ਹੈਲੋ ਜੀ, ਸਤਿ ਸ਼੍ਰੀ ਅਕਾਲ। ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਪੇਜ ਦੇ ਉੱਤੇ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ ਜੀ। ਤੇ ਅੱਜ ਦੀ ਜਿਹੜੀ ਆਪਣੀ ਸੱਚੀ ਘਟਨਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਉਹ ਹੈਗੀ ਆ ਅੱਜ ਕੱਲ ਵੀ ਜਿਵੇਂ ਕਿ ਲੋਕ ਪੜ੍ਹੇ ਲਿਖੇ ਹੋ ਕੇ ਵੀ ਅੰਧ ਵਿਸ਼ਵਾਸਾਂ ਦੇ ਵਿੱਚ ਡੁੱਬੇ ਹੋਏ ਨੇ ਤੇ ਫਿਰ ਧੋਖੇ ਦਾ ਸ਼ਿਕਾਰ ਹੋ ਜਾਂਦੇ ਨੇ। ਤੇ ਅਜਿਹਾ ਹੀ ਇੱਕ ਮੁੰਡੇ ਦੇ ਨਾਲ ਵਾਪਰਿਆ ਜੋ ਕਿ ਸੋਹਣੀ ਸੁਨੱਖੀ ਤੇ ਕੁੜੀ ਦੇਖ ਕੇ ਉਹ ਤੇ ਮਰ ਮਿਟਿਆ ਤੇ ਉਸ ਦੇ ਨਾਲ ਵਿਆਹ ਕਰਵਾਉਣ ਲਈ ਤਿਆਰ ਹੋ ਜਾਂਦਾ ਹੈ। ਇਹ ਵੀਰ ਨੇ ਆਪਣੀ ਕਹਾਣੀ ਆਪਾਂ ਨੂੰ ਭੇਜੀ ਸੀ ਤੇ ਵੀਰ ਕਹਿੰਦਾ ਵੀ ਜਦੋਂ ਕਹਿੰਦਾ ਵੀ ਮੈਂ ਸਾਡੇ ਕਹਿੰਦਾ ਜਿਹੜੀ ਮੇਰੀ ਮਾਤਾ ਸੀਗੀ, ਉਹ ਮਤਲਬ ਰਿਸ਼ਤੇ ਵਗੈਰਾ ਕਰਵਾਉਂਦੀ ਸੀ ਤੇ ਉਹਨੇ ਆਸੇ ਆਂਢ ਗੁਆਂਢ ਦੇ ਵਿੱਚ ਕਹਿੰਦਾ ਵੀ ਬਹੁਤ ਰਿਸ਼ਤੇ ਕਰਵਾਏ। ਤੇ ਅਸੀਂ ਕਹਿੰਦੇ ਇੱਕ ਬਾਬੇ ਨੂੰ ਮੰਨਦੇ ਹੁੰਦੇ, ਸਾਡੇ ਨੇੜੇ ਡੇਰਾ ਸੀ, ਅਸੀਂ ਉੱਥੇ ਡੇਰੇ ਦੇ ਵਿੱਚ ਜਾਇਆ ਕਰਗੇ ਤੇ ਭਾਈ ਬਾਬੇ ਦੀ ਸੇਵਾ ਕਰਿਆ ਕਰਗੇ। ਇੱਕ ਦਿਨ ਕਹਿੰਦਾ ਬਾਬਾ ਜੀ ਸਾਨੂੰ ਕਹਿੰਦੇ ਵੀ ਤੁਹਾਡੇ ਮੁੰਡਿਆਂ ਨੂੰ ਮਾਤਾ ਮੈਂ ਰਿਸ਼ਤਾ ਕਰਾਉਣਾ। ਮੇਰੀ ਮਾਤਾ ਨੂੰ ਵੀ ਚਾਅ ਚੜ ਗਿਆ, ਸਾਨੂੰ ਵੀ ਚਾਅ ਚੜ ਗਿਆ ਵੀ ਕਹਿੰਦਾ ਭਾਈ ਵੀ ਬਾਬਾ ਰਿਸ਼ਤਾ ਕਰਵਾਉਂਦਾ, ਇਦੂੰ ਉੱਤੇ ਕੀ ਚਾਹੀਦਾ। ਅਸੀਂ ਕਿਹਾ ਠੀਕ ਹੈ ਬਾਬਾ ਜੀ, ਕਰਵਾ ਦਿਓ। ਅਗਲੇ ਦਿਨ ਕਹਿੰਦਾ ਵੀ ਦੋ ਕੁੜੀਆਂ ਤੇ ਇੱਕ ਉਹਦੀ ਮਾਤਾ ਜੀ ਲੜਕੀ ਦੀ ਸਾਨੂੰ ਦੇਖਣ ਲਈ ਆਏ ਡੇਰੇ ਦੇ ਵਿੱਚ ਤੇ ਹੋਰ ਉਹਨਾਂ ਦੇ ਨਾਲ ਕੋਈ ਨਾ। ਇੱਕ ਕੁੜੀ ਦਾ ਕਹਿੰਦਾ ਇੰਨੀ ਸੋਹਣੀ ਪਰੀਆਂ ਵਰਗੀ ਜਮਾਂ ਤੇ ਜੀ ਕਰਦਾ ਦੇਖੀ ਦੇਖੀ ਜਾਵ, ਉਹ ਸੀ ਛੋਟੀ ਕੁੜੀ ਤੇ ਇੱਕ ਸੀ ਵੱਡੀ। ਕਹਿੰਦਾ ਵੱਡੀ ਦਾ ਰੰਗ ਸਾਂਵਲਾ ਸੀ ਤਾਂ ਵੱਡੀ ਮੇਰੇ ਵੱਡੇ ਭਰਾ ਲਈ ਤੇ ਛੋਟੀ ਮੇਰੇ ਲਈ ਦੇਖੀ ਗਈ। ਤੇ ਮੈਂ ਤਾਂ ਕਹਿੰਦਾ ਬਸ ਆਏਂ ਕਰੀ ਜਾਵਾਂ, ਹਾਏ ਐਡੀ ਸੋਹਣੀ ਕੁੜੀ ਨਾਲ ਵਿਆਹ ਹੋਊਗਾ ਮੇਰਾ। ਮੈਂ ਤਾਂ ਕਹਿੰਦਾ ਕਮਲਾ ਹੋ ਗਿਆ, ਰਾਤ ਨੂੰ ਵੀ ਉਹੀ ਦਿਸੀ ਜਾਵੇ ਮੈਨੂੰ। ਉਸ ਤੋਂ ਬਾਅਦ ਕੀ ਹੋਇਆ ਨਾ ਜੀ, ਕਹਿੰਦਾ ਸਾਡੇ ਵਿਆਹ ਹੋ ਜਾਂਦੇ ਆ ਤੇ 6 ਮਹੀਨੇ ਸਾਡੇ ਬਹੁਤ ਜ਼ਿਆਦਾ ਵਧੀਆ ਲੰਘਦੇ ਆ। ਮੇਰੇ ਘਰ ਵਾਲੀ ਤਾਂ ਕਹਿੰਦਾ ਮੰਨ ਲਾ ਮੇਰਾ ਇੰਨਾ ਹੀ ਮੋਹ ਕਰਿਆ ਕਰੇ ਤੇ ਮੈਂ ਤਾਂ ਕਹਿੰਦਾ ਤੜਕੇ ਉੱਠ ਕੇ ਬਾਬੇ ਦੀ ਫੋਟੋ ਮੂਹਰੇ ਹੱਥ ਜੋੜਿਆ ਕਰਾਂ ਵੀ ਹੇ ਰੱਬਾ, ਤੂੰ ਮੈਨੂੰ ਇੰਨੀ ਸੋਹਣੀ ਘਰ ਵਾਲੀ ਦਿੱਤੀ ਐ, ਹੇ ਵਾਹਿਗੁਰੂ ਮੈਨੂੰ ਵੀ, ਮੈਂ ਤਾਂ ਕਹਿੰਦਾ ਬਾਬੇ ਨੂੰ ਐਂ ਧਿਆਇਆ ਕਰਾਂ, ਜਾਨੂ ਜਾਨੂ ਕਰਿਆ ਕਰੇ। ਕਹਿੰਦਾ ਜੇ ਮੈਂ ਬਾਹਰ ਜਾਇਆ ਕਰਾਂ ਤਾਂ ਮੈਨੂੰ 5 ਮਿੰਟਾਂ ਬਾਅਦ ਹੀ ਮਗਰ ਫੋਨ, ਤੁਸੀਂ ਘਰੇ ਆ ਜਾਓ ਜੀ, ਮੇਰਾ ਤਾਂ ਜੀ ਨਹੀਂ ਲੱਗਦਾ। ਤੇ ਮੈਂ ਤਾਂ ਕਹਿੰਦਾ ਉਹਦੀ ਖੇਤ ਵੀ ਨਾ ਜਾਣ ਦਿਆ ਕਰੇ, ਉਹ ਤਾਂ ਕੰਮ ਤੇ ਟਾਈਮ ਸਿਰ ਰੋਟੀ ਪਾਣੀ, ਰਾਤ ਨੂੰ ਵੀ ਇਹ ਕਹਿੰਦਾ ਮੈਂ ਕਿਤੇ ਨਾ ਪਾਸਾ ਵੀ ਲਿਆ ਕਰਾਂ ਤਾਂ ਮੈਨੂੰ ਪੁੱਛਿਆ ਕਰੇ ਵੀ ਤੁਹਾਨੂੰ ਪਾਣੀ ਚਾਹੀਦਾ, ਫਲਾਣੀ ਚੀਜ਼ ਚਾਹੀਦੀ ਹੈ। ਪੂਰਾ ਧਿਆ ਲਿਆ ਸੀ ਕਹਿੰਦਾ 6 ਮਹੀਨਿਆਂ 'ਚ ਮੈਨੂੰ। ਤੇ ਉਸ ਤੋਂ ਬਾਅਦ ਜੀ ਇੱਕ ਦਿਨ ਮੈਨੂੰ ਕਹਿੰਦੀ ਅਕੇ ਮੈਂ ਤਾਂ ਬਾਹਰ ਜਾਣਾ, ਮੇਰਾ ਆਈਲੈਟਸ ਕੀਤਾ ਵਿਆ ਤੇ ਗੱਲ ਨਿਕਲੇ ਆ। ਤੇ ਮੈਂ ਕਿਹਾ ਵੀ ਪਹਿਲਾਂ ਤਾਂ ਤੁਸੀਂ ਕੋਈ ਗੱਲ ਕੀਤੀ ਨਹੀਂ। ਕਿਹਾ ਕਿ ਬਸ ਤਾਂ ਬਾਬੇ ਨੂੰ ਸਾਰਾ ਕੁਝ ਦੱਸਿਆ ਹੋਇਆ ਸੀ, ਬਾਬਾ ਜੀ ਨੇ ਤੁਹਾਡੇ ਨਾਲ ਗੱਲ ਨਹੀਂ ਕੀਤੀ ਆ। ਤਾਂ ਹੁਣ ਬਾਬਾ ਜੀ ਨਾਲ ਭਾਈ ਗੱਲ ਕੌਣ ਕਰੇ, ਅਸੀਂ ਤਾਂ ਸੀ ਵੀ ਪੂਰੀ ਸ਼ਰਧਾ ਦੇ ਭਗਤ ਉਹਦੇ ਬਾਬੇ ਦੇ, ਦਿਨ ਨੂੰ ਦਿਨ ਤੇ ਰਾਤ ਨੂੰ ਰਾਤ ਕਹਿਣ ਵਾਲੇ ਬਾਬੇ ਦੇ ਮਗਰ, ਜਿਵੇਂ ਕਿ ਰਾਤ ਨੂੰ ਦਿਨ ਕਹਿਣ ਵਾਲੇ ਹਨਾ। ਤੇ ਉਸ ਤੋਂ ਬਾਅਦ ਜੀ ਕਹਿੰਦਾ ਮੈਂ ਕਿਹਾ ਠੀਕ ਹੈ। ਕਹਿੰਦੀ ਮੇਰਾ ਤਾਂ ਫਰਜ਼ੀ ਵਿਆਹ ਹੋਇਆ ਵਿਆ ਮੁੰਡੇ ਨਾਲ, ਉਹ ਤੋਂ ਆਪਾਂ 35 ਲੱਖ ਰੁਪਈਆ ਲੈਣਾ। ਭਰਮਾ ਲਿਆ ਭਾਈ ਮੈਨੂੰ ਵੀ 35 ਲੱਖ ਰੁਪਈਆ ਆ ਜੂ ਜੀ, ਮੈਂ ਬਾਹਰ ਜਾਊਂਗੀ, ਫਰਜ਼ੀ ਵਿਆਹ ਹੋਇਆ ਸੀ। ਫੇਰ ਕਹਿੰਦਾ ਮੇਰੇ ਦਿਮਾਗ ਦੇ ਵਿੱਚ ਇੱਕੇ ਗੱਲ ਦਮ ਦਾ ਗੱਲ ਸੀ ਜਿਹੜੀ ਬੈਕ ਵੱਜੀ ਵੀ ਜਦੋਂ ਸਾਡੇ ਆਨੰਦ ਕਾਰਜ ਹੋਏ ਸੀ ਤੇ ਮੇਰੀ ਸੱਸ ਨੇ ਕਹਿੰਦਾ ਸਾਈਨ ਨਹੀਂ ਕਰਾਉਂਦੇ ਹੁੰਦੇ ਆਨੰਦ ਕਾਰਜਾਂ ਤੇ, ਮੇਰੇ ਭਰਾ ਤੇ ਭਰਜਾਈ ਨੇ ਤਾਂ ਕਰਤੇ ਸੀ, ਕਹਿੰਦਾ ਤੇ ਸਾਨੂੰ ਨਹੀਂ ਕਰਨ ਦਿੱਤੇ ਸੀ। ਕਹਿੰਦਾ ਫਿਰ ਮੈਂ ਪੁੱਛਿਆ ਵੀ ਅੱਛਾ ਪ੍ਰੀਤ, ਵੀ ਤੇਰੀ ਮੰਮੀ ਨੇ ਉਦੋਂ ਸਾਈਨ ਕਿਉਂ ਨਾ ਕਰਨ ਦਿੱਤੇ? ਕਹਿੰਦੀ ਤਾਂ ਹੀ ਨਹੀਂ ਕਰਨ ਦਿੱਤੇ ਸੀ, ਅਸੀਂ ਤਾਂ ਬਾਬੇ ਨੂੰ ਦੱਸਿਆ ਹੋਇਆ ਸੀ ਸਾਰਾ ਕੁਛ।
ਚੱਲ ਭਗਤਾ ਕਹਿੰਦਾ ਬਾਹਰ ਜਾਣ ਦੀ ਡੇਟ ਵੀ ਆ ਗਈ। ਕਹਿੰਦਾ ਮੈਂ ਫੇਰ ਸੋਹਣੀ ਸੋਹਣੀ ਦੇ ਚੱਕਰ 'ਚ ਮਗਰ ਮਗਰ ਭਾਈ ਉਹਦੇ। ਦਿਨ ਲੰਘਦੇ ਆ, ਕਹਿੰਦਾ ਉਹ ਆਸਟ੍ਰੇਲੀਆ ਪਹੁੰਚ ਗਈ। ਜਦੋਂ ਉਦੋਂ ਪਹਿਲਾਂ ਕਹਿੰਦਾ ਅਸੀਂ ਅੱਡੇ ਤੋਂ ਉਹਨੂੰ ਚੜਾਉਣ ਜਾਂਦੇ ਆ ਤਾਂ ਮੈਨੂੰ ਕਹਿੰਦੀ ਕਾਰ ਚੋਂ ਨਾ ਨਿਕਲੀਂ ਵੀ ਉਹ ਜਿਹੜਾ ਫਰਜ਼ੀ ਘਰ ਵਾਲਾ ਉਹ ਦੇਖ ਲੂ ਤੇ ਫਿਰ ਉਹ ਅਗਲਾ ਕਹੂਗਾ ਵੀ ਤੂੰ ਵਿਆਹ ਕਰਵਾਇਆ ਹੋਇਆ। ਕਹਿੰਦਾ ਉੱਥੇ ਜਾ ਕੇ ਮੈਨੂੰ ਦਿਨ ਰਾਤ ਫੋਨ ਤੇ ਫੋਨ ਭਾਈ ਇਹਦਾ। ਮੈਂ ਕਿਹਾ ਚੱਲ ਵੀ ਫੋਨ ਤਾਂ ਕਰਦੀ ਆ ਆਪਾਂ ਨੂੰ, ਆਪਣਾ ਕਰਦੀ ਐ, ਇਹਦਾ ਮਤਲਬ ਆਪਣੇ ਨਾਲ ਠੱਗੀ ਨਹੀਂ ਵੱਜੀ। ਦਿਨ ਬਹੁਤ ਜ਼ਿਆਦਾ ਵਧੀਆ ਲੰਘਦੇ ਆ ਜੀ। 6 ਮਹੀਨੇ ਮੈਨੂੰ ਫੇਰ ਫੋਨ ਕਰਦੀ ਤੇ ਉਦੋਂ ਬਾਅਦ ਕਹਿੰਦੀ ਵੀ ਮੈਂ ਆਪਣੇ ਫਰਜ਼ੀ ਘਰ ਵਾਲੇ ਤੋਂ ਤਲਾਕ ਲੈ ਲਿਆ ਤੇ ਤੈਨੂੰ ਹੁਣ ਇੱਥੇ ਬੁਲਾ ਲੂੰਗੀ, ਪਰ ਦਿੱਕਤ ਇਹ ਆ ਵੀ ਕਹਿੰਦੀ ਮੇਰੇ ਕੋਲ ਫੀਸਾਂ ਦੇ ਪੈਸੇ ਹੈ ਨਹੀਂ, ਵੀ ਜੇ ਤੂੰ ਫੀਸ ਮੇਰੀ ਭਰ ਦੇ, ਕਹਿੰਦੀ ਮੈਂ ਨਾ ਕੰਮ ਮਿਲ ਰਿਹਾ ਤੇ ਮੈਨੂੰ ਫੋਨ ਵੀ ਘਟਾ ਦਿੰਦੀ ਹੈ। ਕਹਿੰਦੀ ਮੈਂ ਕੰਮ ਦੀ ਭਾਲ 'ਚ ਰਹਿੰਦੀ ਆ। ਤਾਂ ਮੈਂ ਕਮਲੇ ਨੇ ਅੱਧਾ ਕਿੱਲਾ ਵਾਹਣ ਚੱਕਿਆ ਤੇ 22 ਲੱਖ ਰੁਪਇਆ ਭਾਈ ਕਹਿੰਦਾ ਉਹਦੇ ਅਕਾਊਂਟ 'ਚ ਪਾਤਾ, ਲੈ ਚੱਕ ਵੀ ਸਾਲ ਦੀ ਇਹ ਫੀਸਾਂ ਚੱਕ, 6 ਮਹੀਨਿਆਂ ਦੀ ਕੀ। ਫੇਰ ਸਾਲ ਤੋਂ ਕਹਿੰਦਾ ਇੱਕ ਫੀਸ ਹੋਰ ਪਾਤੀ ਭਾਈ। ਮੈਂ ਤਾਂ ਕਹਿੰਦਾ 2 ਕਿੱਲੇ ਵਾਹਣ ਸੀ, ਸਾਰੇ ਦਾ ਸਾਰਾ ਚੱਕਤਾ ਉਹਦੇ ਮਗਰ ਤੇ ਬਸ ਸੋਹਣੀ ਸੋਹਣੀ ਦਿਸੀ ਜਾਵੇ ਮੈਨੂੰ। ਕਹਿੰਦਾ ਮੈਂ ਤਾਂ ਕਿਸੇ ਦੀ ਗੱਲ ਹੀ ਨਾ ਸੁਣਿਆ ਕਰਾਂ, ਮੈਨੂੰ ਭਰੋਸਾ ਹੀ ਇੰਨਾ, ਕਹਿੰਦਾ ਭਰਮਾ ਹੀ ਇੰਨਾ ਲਿਆ। ਤੇ ਪੈਸੇ ਵੀ ਕਹਿੰਦਾ ਜਿਹੜੇ ਉਹਨਾਂ ਨੂੰ ਭੇਜਣੇ ਹੁੰਦੇ ਸੀ ਮੈਂ ਆਪਦੀ ਸੱਸ ਨੂੰ ਹੀ ਫੜਾ ਕੇ ਆਉਂਦਾ ਸੀ। ਉਹਦਾ ਰੀਜ਼ਨ ਇਹ ਸੀ, ਕਹਿੰਦਾ ਮੈਂ ਪੁੱਛਿਆ ਵੀ ਬਾਹਰ ਕਿਵੇਂ ਭੇਜਣੇ ਪੈਸੇ, ਕਹਿੰਦੇ ਮੰਮੀ ਤੇ ਮੇਰਾ ਭਰਾ ਭੇਜਦੇ ਵੀ ਤੂੰ ਉਹਨਾਂ ਨੂੰ ਫੜਾ ਆ, ਉਹ ਅੱਗੇ ਵੀ ਭੇਜਦੇ ਰਹਿੰਦੇ ਆ। ਚਲੋ ਜੀ, ਉਦੋਂ ਬਾਅਦ ਕਹਿੰਦਾ ਮੈਨੂੰ ਕਰ ਗਈ ਬਲੌਕ ਤੇ ਕਈ ਦਿਨ ਤਾਂ ਮੈਂ ਉਡੀਕਿਆ, ਨੰਬਰ ਵੀ ਬਦਲ ਬਦਲ ਕੇ ਲਾਏ। ਤੇ ਫਿਰ ਕਹਿੰਦਾ ਮੈਂ ਮੇਰੀ ਭਰਜਾਈ ਨੂੰ ਕਿਹਾ, ਉਹਨੇ ਫੋਨ ਲਾਇਆ ਤੇ ਉਹ ਕਹਿੰਦੀ ਮੈਂ ਤਾਂ ਪਸੰਦ ਨਹੀਂ ਸੀ ਇਹ, ਇਹ ਤਾਂ ਨਸ਼ੇ ਪੱਤੇ ਕਰਦਾ, ਮੈਂ ਨਹੀਂ ਇਹਦੇ ਨਾਲ ਰਹਿ ਸਕਦੀ। ਚਲੋ ਜੀ, ਆਹ ਗੱਲ ਕਹਿ ਕੇ ਨਿਬੜ ਗਏ ਸਾਰੇ ਜਣੇ, ਪੱਲਾ ਝਾੜ ਗਏ। ਮੈਂ ਭਾਈ ਕਹਿੰਦਾ ਨਸ਼ੇ ਪੱਤੇ ਤੇ ਲੱਗ ਗਿਆ। ਲੱਗਣਾ ਹੀ ਸੀ, ਕਹਿੰਦਾ ਕਿੱਥੇ ਅਸੀਂ ਦੋਵੇਂ ਭਰਾ ਜਿੰਮ ਜਾਣ ਵਾਲੇ ਬੰਦੇ ਸਾਂ, ਪੂਰੇ ਬਾਬੇ ਦੀ ਸੇਵਾ ਧਿਆਉਣ ਵਾਲੇ। ਤੇ ਬਾਅਦ ਚ ਪਤਾ ਲੱਗਿਆ ਵੀ ਬਾਬੇ ਨੇ ਤਾਂ 60,000 ਰੁਪਏ ਇਹਨਾਂ ਨੇ ਰਿਸ਼ਤਾ ਕਰਾਉਣ ਦਾ ਦਿੱਤਾ ਸੀ। ਉਹ ਤਾਂ ਦੋ ਥਾਂ ਹੋਰ ਵੀ ਵਿਆਹੀ ਹੋਈ ਸੀਗੀ ਤੂੰ ਪਹਿਲਾਂ, ਇੱਕ ਨੂੰ ਤਾਂ ਉਹ ਨਾਲ ਲੈ ਗਈ, ਇੱਥੇ ਇੱਥੇ ਮੇਰੇ ਵਾਂਗੂ ਭੌਂਕਦਾ ਫਿਰਦਾ ਵੀ। ਚਲੋ ਕਹਿੰਦਾ ਵੀ ਉਹਦੇ ਵਾਲਾ ਚੈਪਟਰ ਹੋ ਗਿਆ ਕਲੋਜ਼। ਤੇ ਇੱਕ ਦਿਨ ਮੇਰੀ ਭੈਣ ਆਈ ਮਿਲਣ ਤੇ ਕਹਿੰਦਾ ਭੈਣਾਂ ਨੂੰ ਤਾਂ ਭਰਾ ਜਾਨ ਤੋਂ ਪਿਆਰੇ ਹੁੰਦੇ ਆ। ਭੈਣ ਮੇਰੀ ਭਰਜਾਈ ਨੂੰ ਕਹਿੰਦੀ ਵੀ ਤੁਸੀਂ ਚੰਗੀ ਨਹੀਂ ਕੀਤੀ ਭਾਈ, ਉਹ ਤਾਂ ਲੜ ਪਈਆਂ। ਕਹਿੰਦਾ ਗੱਲ ਇੱਥੋਂ ਤੱਕ ਵੱਧ ਗਈ ਵੀ ਮੇਰੀ ਭੈਣ ਨੇ ਭਾਈ ਅੱਗ ਲਾ ਲਈ ਆਪਣੇ ਆਪ ਨੂੰ। ਹਸਪਤਾਲ ਦੇ ਵਿੱਚ ਅਸੀਂ 20 ਦਿਨ ਜੱਦੋ-ਜਹਿਦ ਕੀਤੀ ਤੇ ਅਖੀਰ ਮੇਰੀ ਭੈਣ ਵੀ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ। ਉਸ ਤੋਂ ਬਾਅਦ ਮੇਰੀ ਭੈਣ ਜਾਂਦੇ ਹੋਏ ਬਿਆਨ ਇਹ ਦੇ ਗਈ ਵੀ ਮੈਂ ਰੋਟੀ ਟੁੱਕ ਕਰਦੀ ਸੀ ਗੈਸ ਸਿਲੰਡਰ ਤੇ, ਤੇ ਮੈਨੂੰ ਅੱਗ ਲੱਗ ਗਈ, ਕਿਤੇ ਵੀ ਮੇਰੇ ਭਰਾ ਦਾ ਘਰ ਹੈ ਜਿਹੜਾ ਭਾਈ ਨਾ ਪੱਟਿਆ ਜਾਵੇ। ਉਸ ਤੋਂ ਬਾਅਦ ਇਹ ਕੀ ਹੁੰਦਾ, ਮੇਰੀ ਭਰਜਾਈ ਦੀਆਂ ਜਿਹੜੀ ਆਹੋ ਕਹਿੰਦੇ ਹੁੰਦੇ ਹੰਕਾਰ ਹੁੰਦਾ, ਉਹ ਹੋਰ ਵਧ ਜਾਂਦਾ, ਕਿਉਂਕਿ ਮੇਰਾ ਭਰਾ ਨੂੰ ਐਂ ਸੀ ਵੀ ਮੈਨੂੰ ਨਾ ਛੱਡ ਕੇ ਭੱਜ, ਮੇਰਾ ਮਸਾਂ ਘਰ ਵਸਿਆ ਹੋਇਆ। ਭਰਜਾਈ ਦੇ ਮਗਰ ਜੀ। ਤੇ ਭੈਣ ਨੂੰ ਅਸੀਂ ਸੰਸਕਾਰ ਕਰਕੇ ਘਰੇ ਆਏ ਤੇ ਉਹਦੀ ਸੱਸ ਕਹਿੰਦੀ ਭਈ ਰੋਟੀ ਪਕਾਓ ਜਲਦੀ ਜਲਦੀ, ਭੁੱਖ ਲੱਗੀ ਆ। ਤਾਂ ਮੈਂ ਕਿਹਾ ਵੀ ਸਾਡੇ ਤਾਂ ਗਲਾਂ ਚੋਂ ਨਹੀਂ ਉਤਰਦੀ, ਤੈਨੂੰ ਭੁੱਖ ਕਿਵੇਂ ਲੱਗ ਆਈ? ਚੱਕ ਕੇ ਦਾਲ ਕਹਿੰਦਾ ਜਿਹੜੀ ਚੁੱਲ੍ਹੇ ਤੇ ਰੜ੍ਹੀ ਜਾਂਦੀ ਸੀ ਉਹਨੂੰ ਗੈਸ ਤੇ ਧਰਤਾ ਤੇ ਉੱਥੇ ਆਂਢਣਾਂ ਗਵਾਂਢਣਾਂ ਨੂੰ ਲੱਗ ਗਈ ਕਰਨ, ਰੋਟੀ ਪਕਾ, ਰੋਟੀ ਪਕਾ, ਫੁੱਡੇ ਰੜ੍ਹੀ ਜਾਂਦੇ, ਭੁੱਖੇ ਮਾਰੋਗੇ ਅੱਜ ਤਾਂ। ਕਹਿੰਦਾ ਉਹ ਤਾਂ ਐਂ ਬੋਲੇ। ਜਦੋਂ ਐਂ ਬੋਲੀ ਭਾਈ ਕਹਿੰਦਾ ਮੈਂ ਤਾਂ ਦੋ ਤਿੰਨ ਲਪੜੇ ਉਹਦੇ ਕੰਨ ਤੇ ਧਰਤੇ ਵੀ ਚੱਲ ਨਿਕਲ ਇੱਥੋਂ। ਤੇ ਨਾਲ ਹੀ ਕਹਿੰਦਾ ਡੌਰੂ ਮੇਰੀ ਭਰਜਾਈ ਨੇ ਚੱਕ ਲਿਆ ਟੈਚੀ ਵੀ ਮੈਂ ਤਾਂ ਆਪ ਨਹੀਂ ਰਹਿੰਦੀ, ਮੇਰੀ ਮਾਂ ਦੀ ਤੇਰੀ ਹਿੰਮਤ ਕਿਵੇਂ ਹੋਈ? ਤੇ ਜਿਹੜੇ ਘਰ ਵਾਲੀ ਨੇ ਕਹਿੰਦਾ ਮੈਨੂੰ ਬਲੌਕ ਕੀਤਾ ਸੀ, ਉਹਦਾ ਵੀ ਮਿੰਟੋ ਮਿੰਟ ਹੀ ਫੋਨ ਵੀ ਤੇਰੀ ਕਿਵੇਂ ਹਿੰਮਤ ਹੋਈ ਜੀ ਮੇਰੀ ਮਾਂ ਨੂੰ ਕੁੱਟਣ ਦੀ, ਆਏਂ ਵੋ ਮੈਂ ਪਰਚਾ ਕਰਾਊਂ। ਕਰਾ ਵੀ ਦਿੱਤਾ। ਕਹਿੰਦਾ ਭਾਈ ਵੀਡੀਓ ਵੂਡੀਓ ਬਣਾ ਲਈ ਉਹਨਾਂ ਨੇ।
ਭਰਾ ਮੇਰਾ ਅੱਡ ਹੋ ਗਿਆ, ਹਿੰਡਰਪਣੇ 'ਚ ਵੀ ਮੇਰੇ ਘਰ ਵਾਲੀ ਭਜਾਤੀ ਤੂੰ ਵੀ ਹਾਂ ਹਾਂ ਕਰਕੇ। ਤੇ ਕਹਿੰਦਾ ਹੁਣ ਇਸ ਟਾਈਮ ਭਾਈ ਮੈਂ ਇਕੱਲਾ ਰਹਿ ਗਿਆ, ਹੁਣ ਪ੍ਰਾਈਵੇਟ ਵਗੈਰਾ ਕੰਮ ਧੰਦਾ ਕਰਦਾ ਗਾ ਤੇ ਖਾ ਛੱਡਦਾ ਤੇ ਪਰ ਨਸ਼ੇ ਮੈਂ ਐਨੇ ਕਰਨ ਲੱਗ ਗਿਆ। ਉਹ ਵੀਰ ਦੀਆਂ ਜੇ ਆਪਾਂ ਫੋਟੋਆਂ ਤੁਹਾਡੇ ਨਾਲ ਸ਼ੇਅਰ ਕਰੀਏ ਪਹਿਲਾਂ ਦੀਆਂ ਤੇ ਹੁਣ ਦੀਆਂ, ਅੱਖਾਂ 'ਚੋਂ ਰੋਣਾ ਆਉਂਦਾ ਨਿਕਲ ਕੇ। ਤੇ ਇਸ ਕਰਕੇ ਬੇਨਤੀ ਵੀ ਸਭ ਤੋਂ ਪਹਿਲਾਂ ਤਾਂ ਡੇਰੇ ਆਸ਼ਰਮਾਂ 'ਚ ਜਾਣਾ ਛੱਡੋ ਜੀ। ਬਾਕੀ ਜੇ ਮੁੰਡਿਓ ਬਾਹਰ ਜਾਣਾ ਹੁੰਦਾ ਤਾਂ ਆਪਣੀ ਪਹੁੰਚ ਤੇ ਜਾਇਆ ਕਰੋ, ਨਾ ਕਿ ਕੁੜੀਆਂ ਦੇ ਮਗਰ ਲੱਗਿਆ ਕਰੋ। ਫਿਰ ਚਾਰ ਦਿਨਾਂ ਨੂੰ ਤੁਸੀਂ ਪਛਤਾਉਣੇ ਹੋ, ਮੈਨੂੰ ਪਸੰਦ ਨਹੀਂ ਕਰਦੀ। ਹਾਲ ਹੀ ਇੱਕ ਕੇਸ ਹੋਇਆ ਵੀ 45 ਲੱਖ ਲਵਾ ਕੇ ਕੁੜੀ ਚਲੀ ਗਈ। ਇਹਦੇ ਨਾਲ ਤਾਂ ਵੀਰ ਤੂੰ ਖੁਦ ਕਰ ਲੈਂਦਾ ਮਿਹਨਤ, ਟਿਊਸ਼ਨਾਂ ਰੱਖ ਕੇ ਪੜ੍ਹ ਲੈਂਦਾ। ਤੇ ਤੁਹਾਨੂੰ ਆਪਣੀ ਅੱਜ ਦੀ ਕਹਾਣੀ ਕਿਵੇਂ ਲੱਗੀ ਤੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤੇ ਆਪਣੇ ਵਿਚਾਰ ਹੈ ਜਿਹੜੇ ਉਹ ਵੀ ਦੱਸਿਆ ਕਰੋ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ।